ਆਓ ਕਹਿੰਦੇ ਜੋਬਨ ਹੈ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ।
ਵੀਰੇ ਵੀਰੇ ਤੁਸੀਂ ਤੇ ਵੀਰ ਹੋ, ਵੀਰ ਹੋ, ਭਾਈ ਹੋ, ਭਾਈ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਾਹਦਾ ਭਰਿੰਡ ਛੇੜ ਲਿਆ।
ਵੇਖੀਏ ਭਰਾ ਬਣ ਕੇ। ਆਓ ਕਹਿੰਦੇ ਚੰਨ ਭਰਾ ਦਾ ਜੱਫਾ ਸੱਤ ਹਜ਼ਾਰ ਦਾ, ਫਰੰਦੀਪੁਰੀਏ ਗੋਪੀ ਦਾ ਜੱਫਾ ਪੰਜ ਹਜ਼ਾਰ ਦਾ ਹੋਣਾ ਮੇਰੇ ਮਿੱਤਰੋ। ਸਿਰੇ ਦਾ ਮੈਚ ਹੈ। ਫਰੰਦੀਪੁਰ ਘਰਿਆਲਾ ਅਮਰ ਸ਼ਹੀਦ ਭਾਈ ਲਖਬੀਰ ਸਿੰਘ ਦੀ ਖੇਡ ਕਲੱਬ ਹੈ। ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਘਰਿਆਲੇ ਵੱਲੋਂ ਦੀ ਵੱਡੀ ਦੇਣ ਕਬੱਡੀ ਨੂੰ। ਉਹ ਇੱਕੋ ਇਲਾਕੇ ਦੇ ਮੱਲ ਭਿੜਦੇ, ਇੱਕੋ ਇਲਾਕੇ ਦੇ ਮੱਲ ਭਿੜਦੇ। ਆਹ ਵੇਖੋ ਮੇਰੇ ਮਿੱਤਰੋ, ਆਓ ਕਹਿੰਦੇ ਜੋਬਨ ਹੈ, ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ ਨਾਲ ਪਿਆਰ।
ਵੀਰੇ ਵੀਰੇ ਤੁਸੀਂ ਤੇ ਵੀਰ ਹੋ, ਵੀਰ ਹੋ, ਭਾਈ ਹੋ, ਭਾਈ ਹੋ, ਵੀਰ ਹੋ ਤੁਸੀਂ, ਭਾਈ ਹੋ।
ਨਹੀਂ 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 ਐਦਾਂ ਨਹੀਂ ਜੋਬਨ ਨਾ।
ਨਹੀਂ ਚੰਗਾ ਲੱਗਦਾ ਸੋਹਣਿਆ, ਕਾਹਦੇ ਪਿੱਛੇ ਆਪਾਂ ਰੋਜ਼ ਇਕੱਠੇ ਰਹਿਣਾ? ਨਹੀਂ ਨਹੀਂ, ਪਿਆਰ ਦੀ ਖੇਡ ਆ, ਕੋਈ ਗੱਲ ਨਹੀਂ। ਗੋਪੀ ਆਪ ਆਪਾਂ ਰੋਜ਼ ਇਕੱਠੇ ਰਹਿਣਾ, ਕਾਹਦੇ ਪਿੱਛੇ ਪਿੱਛੇ ਚੱਲਿਓ, ਕੋਈ ਗੱਲ ਨਹੀਂ।
ਆਓ ਪ੍ਰੀਤ ਪਿਆਰ ਨਾਲ, ਹਰਪਾਲ ਜੋਬਨ ਨਾ ਵੀ ਸੋਹਣਿਆ, ਦਲਸ਼ੇਰ ਆਓ ਕਬੱਡੀ ਪਾਈਏ। ਮੇਰੀ ਬੇਨਤੀ ਹੈ ਕਿੰਦਰ ਪਾਸਾ ਲਾਓ ਸੁਣਿਓ। ਨਹੀਂ ਆਪਾਂ ਗਰਮ ਨਹੀਂ ਹੋਣਾ ਜੋਬਨ, ਆਪਾਂ ਨਿੱਤ ਇਕੱਠੇ ਰਹਿਣਾ ਸੋਹਣਿਆ, ਪਿਆਰ ਨਾਲ ਵੀਰ ਬਣ ਕੇ, ਪਿਆਰ ਨਾਲ ਹੀ। ਬਾਕੀ ਥੋੜਾ ਪਰੇ ਨੂੰ ਹੋ ਜਾਈਏ ਵੀਰ ਬਣ ਕੇ। ਲੈ ਵੀ ਅਜੇ ਪਾਲ ਪਾ ਕਬੱਡੀ ਨੌਜਵਾਨਾਂ, ਪਿਆਰ ਬਣਿਆ ਰਵੇ।